ਬਾਈ ਨਾ ਆਪਾਂ ਮੱਕੀ ਉੱਪਰ 13-0-45 ਦਾ ਛਿੜਕਾਅ ਕਰ ਰਹੇ ਹਾਂ। ਤੇ ਬ੍ਰਾਂਡ ਦਾ ਬਾਈ ਇਹ ਬ੍ਰਾਂਡ ਹੀ ਹੁੰਦਾ। ਤੁਸੀਂ ਨਾ ਬਾਈ ਇਹਦੇ ਵਿੱਚੋਂ ਪੈਕਿੰਗ ਵੀ ਦੇਖੋ ਬਾਈ। ਚਲੋ ਆਪਾਂ ਕੰਪਨੀ ਦਾ ਨਹੀਂ, ਮੈਂ ਕਿਸੇ ਦਾ ਵੀ ਨਾਂ ਲੈਂਦਾ, ਕਿਸੇ ਦਾ ਵੀ ਹੋਵੇ ਇਹ। ਇਹਦੇ ਵਿੱਚੋਂ ਨਾ ਬਾਈ ਪੈਕਿੰਗ ਬਹੁਤ ਸੋਹਣੀ ਕੰਪਨੀ ਨੇ ਕਰੀ ਹੋਈ ਹੈ। 200-200 ਗ੍ਰਾਮ ਦੇ ਪੈਕ ਬਣਾ ਕੇ ਦਿੱਤੇ ਹੋਏ ਆ ਕਿਸਾਨ ਨੂੰ। ਇੱਕ ਇਹ ਪਿਆ ਇਹਦੇ ਵਿੱਚੋਂ ਨਿਕਲਿਆ ਤੇ ਇੱਕ ਆਹ ਇਹ 200-200 ਗ੍ਰਾਮ ਦੇ ਆ ਵੀਰੇ। ਘੁਲਣਸ਼ੀਲ ਵੀ ਬਹੁਤ ਆ। ਕੁਛ ਤਾਂ ਭਰਾਵੋ ਇਹਦੇ ਵਿੱਚ ਹੀ ਖੁੱਲ੍ਹ ਗਿਆ ਸੀ ਇਹ। ਤੇ ਤੁਸੀਂ ਦੇਖ ਸਕਦੇ ਹੋ। ਆ ਜਾਓ ਆਪਾਂ, ਮੈਂ ਤੁਹਾਨੂੰ ਮੱਕੀ ਵੀ ਦਿਖਾ ਦੇਣਾ। ਆਪਾਂ ਬਾਈ ਥੱਲੇ ਨਹੀਂ ਕਦੇ ਵੀ ਪਾਇਆ। ਤੇ ਮੱਕੀ ਦੇਖਦੇ ਹਾਂ, ਆ ਜਾਓ। ਕੱਦ ਬਾਈ ਬਹੁਤ ਸੋਹਣਾ ਕਰ ਗਈ, ਜਿਵੇਂ ਗਰਮੀ ਸੀ ਨਾ। ਜੇ ਤੁਹਾਨੂੰ ਮੈਂ ਕੱਦ ਦਿਖਾਵਾਂ, ਕੱਦ ਬਹੁਤ ਵਧੀਆ ਕਰ ਗਿਆ ਸਾਰਾ ਖੇਤ ਹੀ ਮੱਕੀ ਦਾ।